ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ dipunjabi ਨਿਊਜ਼ ਚੈਨਲ ਤੇ। ਆਹ ਹਾਲ ਦੇਖ ਲਓ ਤੁਸੀਂ 25 ਸਾਲ ਰਾਜ ਕਰਨ ਵਾਲਿਆਂ ਦਾ, ਬਾਦਲ ਦਲ ਦਾ। 25 ਸਾਲ 'ਚ ਬੰਦੀ ਸਿੰਘਾਂ ਦਾ ਨਾਂ ਨਹੀਂ ਲਿਆ, ਕਾਲੀ ਸੂਚੀ ਦਾ ਨਾਂ ਨਹੀਂ ਲਿਆ, ਕੋਈ ਪੰਜਾਬ ਦੇ ਭਲੇ ਦੀ ਗੱਲ ਨਹੀਂ ਕੀਤੀ। ਆ ਹੁਣ ਕਹੀ ਜਾਂਦਾ ਮੈਂ ਬੰਦੀ ਸਿੰਘਾਂ ਨੂੰ ਛੱਡ ਦੂੰਗਾ। ਇੱਕ ਆ ਜੱਲੋ ਖੇੜੇ ਦਾ ਭਾਈ ਅੰਮ੍ਰਿਤਪਾਲ ਸਿੰਘ ਆ, ਖਾਲਸਾ ਦੇ ਪਿੰਡ ਦਾ ਹੈਗਾ ਕੋਈ ਖਹਿਰਾ ਕੈਦੀ, ਉਹਦਾ ਨਾਂ ਲੈ ਲੈ ਕੇ ਉਹਨੂੰ ਪਤਾ ਨਹੀਂ ਪੈਸੇ ਦਿੱਤੇ ਨੇ, ਪਤਾ ਨਹੀਂ ਕੀ ਕਰਿਆ, ਉਹਨੂੰ ਮੂਹਰੇ ਲਾ ਲੈਂਦੇ ਨੇ। ਉਹਨੂੰ ਕਹੀ ਜਾਂਦੇ, ਖਹਿਰਾ ਸਾਹਿਬ ਸਰਕਾਰ ਬਣ ਜਾਣ ਦਿਓ, ਹੁਣ ਆਪਾਂ ਸਾਰਿਆਂ ਨੂੰ ਛੱਡ ਦਾਂਗੇ। ਵੀ ਜਦੋਂ ਤੁਹਾਨੇ 25 ਸਾਲ 'ਚ ਨਾਂ ਨਹੀਂ ਲਿਆ ਕਿਸੇ ਬੰਦੀ ਸਿੰਘਾਂ ਦਾ, ਤਾਂ ਤੁਸੀਂ ਕਾਤਲ ਕਹਿੰਦੇ ਸੀਗੇ ਭਾਈ ਰਾਜੋਆਣੇ ਨੂੰ, ਭਾਈ ਹਵਾਰਾ ਜੀ ਨੂੰ। ਹੁਣ ਤੁਸੀਂ ਕਹਿੰਦੇ ਹੋ ਵੀ ਅਸੀਂ ਸਾਰਿਆਂ ਨੂੰ ਛੱਡ ਦਾਂਗੇ। ਸੁਣੋ ਇਹਨਾਂ ਦੀ ਪੂਰੀ ਵੀਡੀਓ, ਸੁਣ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ, ਜੇ ਚੰਗੀ ਲੱਗੀ ਤਾਂ।
ਨਾਲੇ ਖਹਿਰਾ ਸਾਹਿਬ ਬੈਠੇ, ਬੰਦੀ ਸਿੰਘ ਬੈਠੇ ਆ। ਖਹਿਰਾ ਸਾਹਿਬ, ਆਪਾਂ ਮੈਨੂੰ ਲੱਗਦਾ ਮਿੰਨਤਾਂ ਕਰਨੀਆਂ ਛੱਡ ਦਈਏ। ਜਦੋਂ ਸਰਕਾਰ ਆਈ, ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ, ਦੇਖੀ ਜਾਊ ਜਿਹਨੇ ਪੱਪੂ ਫੜ ਬੋਲੇ।